ਸੋ ਦੱਬ ਕੇ ਸਪੋਰਟ ਕਰੋ, ਦੱਬ ਕੇ ਫਿਲਮ ਦੇਖੋ, ਔਰ ਜੇ ਇੰਡੀਆ 'ਚ ਰਿਲੀਜ਼ ਨਹੀਂ ਹੋਈ ਤਾਂ ਉਹ ਸਾਰੇ ਘਾਟੇ ਵਾਧੇ ਬਾਹਰੋਂ ਪੂਰੇ ਕਰਾ ਦਿਓ।
Punjabi action hero Dev Kharoud ਆਇਆ Diljit Dosanjh ਦੀ ਸਪੋਰਟ ਦੇ ਵਿੱਚ ਤੇ ਕਹੀਆਂ ਵੱਡੀਆਂ ਵੱਡੀਆਂ ਗੱਲਾਂ। Dev Kharoud ਨੇ ਪਹਿਲਾਂ ਵੀ ਬਿਆਨਬਾਜ਼ੀ ਕੀਤੀ ਸੀ ਜੋ ਪਾਕਿਸਤਾਨ ਦੇ ਐਕਟਰ ਸੀਗੇ ਉਹਨਾਂ ਦੇ ਉੱਤੇ। Dev Kharoud ਨੇ ਕਿਹਾ ਕਿ ਮੈਂ ਕਿਹਾ ਸੀਗਾ ਕਿ ਅਸੀਂ ਇਹਨਾਂ ਦੇ ਨਾਲ ਜਮਾਂ ਵੀ ਕੰਮ ਨਹੀਂ ਕਰਨਾ, ਪਰ ਇੱਥੇ ਹਾਲਾਤ ਕੁਝ ਹੋਰ ਨੇਗੇ। Dev Kharoud ਨੇ ਇਹ ਵੀ ਕਿਹਾ ਕਿ ਜੋ Diljit Dosanjh ਦੀ ਇਹ ਫਿਲਮ ਬਣੀ ਹੋਈ ਆ, ਉਹ ਜੰਗ ਤੋਂ ਪਹਿਲਾਂ ਦੀ ਬਣੀ ਹੋਈ ਹੈਗੀ, ਉਹਨਾਂ ਦੀ ਬਿਆਨਬਾਜ਼ੀ ਕਰਨ ਤੋਂ ਪਹਿਲਾਂ ਦੀ ਬਣੀ ਹੋਈ ਆ। ਅਸੀਂ ਖੁਦ ਉਹਨਾਂ ਨਾਲ ਕੰਮ ਕਰਕੇ ਰਾਜ਼ੀ ਨਹੀਂ ਹੈਗੇ ਤੇ ਅਸੀਂ ਗੁਨੇਗਾਰ ਤਾਂ ਮੰਨੇ ਜਾਵਾਂਗੇ ਜੇ ਅਸੀਂ ਹੁਣ ਉਹਨਾਂ ਨਾਲ ਫਿਲਮ ਕਰਾਂਗੇ। ਸਾਡੇ ਜੋ ਪ੍ਰੋਡਿਊਸਰ ਨੇ, ਜੋ ਡਾਇਰੈਕਟਰ ਨੇ, ਜਿਨ੍ਹਾਂ ਦਾ ਕੰਮ ਕੀਤਾ ਹੋਇਆ, ਜਿਨ੍ਹਾਂ ਨੇ ਪੈਸਾ ਖਰਚਿਆ ਹੋਇਆ, ਉਹਨਾਂ ਦਾ ਕੀ ਕਸੂਰ ਆ ਗਈ? ਤੇ ਉਹਨਾਂ ਨੇ ਇਹ ਵੀ ਕਿਹਾ ਕਿ ਦੱਬ ਕੇ ਫਿਲਮ ਨੂੰ ਸਪੋਰਟ ਕਰੋ, ਦੇਖੋ ਕੀ ਹੋਇਆ ਜੇ ਇੰਡੀਆ ਦੇ ਵਿੱਚ ਰਿਲੀਜ਼ ਨਹੀਂ ਹੋਈ, ਪਰ ਜਿੱਥੇ ਰਿਲੀਜ਼ ਹੋਈ ਹੈਗੀ ਫਿਲਮ ਨੂੰ ਘਾਟਾ ਨਾ ਪੈਣ ਦਿਓ ਤੇ ਦੱਬ ਕੇ ਸਪੋਰਟ ਕਰਿਓ। ਉੱਥੇ ਹੀ ਤੁਹਾਨੂੰ ਇੱਕ ਹੋਰ ਗੱਲ ਦੱਸ ਦਈਏ ਕਿ Guru Randhawa ਨੇ Diljit ਦੇ ਉੱਤੇ ਗਲਤ ਟਿੱਪਣੀ ਕਰੀ ਸੀ ਤੇ ਉਸ ਤੋਂ ਬਾਅਦ ਪੰਜਾਬੀ ਸਾਰੇ Diljit Dosanjh ਦੀ ਸਪੋਰਟ ਦੇ ਵਿੱਚ ਤੇ Guru Randhawa ਦੇ ਪਿੱਛੇ ਪੈ ਚੁੱਕੇ ਨੇ, ਜਿਸ ਕਰਕੇ ਉਸਨੇ ਆਪਣੇ ਕਮੈਂਟ ਆਫ ਕਰ ਲਏ ਨੇ ਤੇ ਗਲਤ ਗਲਤ ਬਹੁਤ ਸਾਰੇ ਕਮੈਂਟ ਆ ਰਹੇ ਸੀਗੇ। ਬਾਕੀ ਤੁਸੀਂ ਕਿਵੇਂ ਦੇਖਦੇ ਹੋ ਇਸ ਸਾਰੇ ਘਟਨਾਕ੍ਰਮ ਨੂੰ, ਕਿ ਇਹ ਸਹੀ ਆ ਜਾਂ ਗਲਤ, ਫਿਲਮ ਰਿਲੀਜ਼ ਹੋਣੀ ਚਾਹੀਦੀ ਆ ਜਾਂ ਨਹੀਂ ਹੋਣੀ ਚਾਹੀਦੀ? ਤਾਂ ਪਲੀਜ਼ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ। ਬਾਕੀ ਮਿਲਦੇ ਹਾਂ ਕਿਸੇ ਹੋਰ ਵੱਡੀ ਵੀਡੀਓ ਦੇ ਵਿੱਚ। ਵੀਡੀਓ ਨੂੰ ਲਾਈਕ ਤੇ ਕਮੈਂਟ ਜ਼ਰੂਰ ਕਰ ਦਿਓ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ।